ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਫਟਾਫਟ ਖਬਰਾਂ। ਅੱਜ ਦੀਆਂ 10 ਵੱਡੀਆਂ ਖਬਰਾਂ ਤੇ ਨਜ਼ਰ ਮਾਰਾਂਗੇ। ਲੈਂਡ ਪੂਲਿੰਗ ਸਕੀਮ ਵਾਪਸ ਹੋਣ ਤੇ ਖੁਸ਼ੀ ਦਾ ਬਣਿਆ ਮਾਹੌਲ। ਤਾਂ ਬੀਤੇ ਦਿਨ ਹੀ ਸਰਕਾਰ ਵੱਲੋਂ ਵੱਡਾ ਫੈਸਲਾ ਲਿਆ ਗਿਆ ਤੇ ਲੈਂਡ ਪੂਲਿੰਗ ਸਕੀਮ ਵਾਪਸ ਲਈ ਗਿਆ, ਤਾਂ ਉਸ ਦੇ ਚੱਲਦਿਆਂ ਅੱਜ ਪੂਰਾ ਦਿਨ ਜਸ਼ਨਾਂ ਦਾ ਬਣਿਆ ਰਿਹਾ, ਲੱਡੂ ਵੰਡ ਕੇ ਖੁਸ਼ੀਆਂ ਮਨਾਈਆਂ ਗਈਆਂ। ਤਾਂ ਅਜਿਹੇ ਫਤਿਹਗੜ੍ਹ ਸਾਹਿਬ ਤੋਂ ਐਮਐਲਏ ਰਾਏ ਵੱਲੋਂ ਜਿਹੜੇ ਆ ਲੱਡੂ ਵੰਡੇ ਗਏ ਆ, ਤਾਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਖੁਸ਼ੀ ਦਾ ਇਜ਼ਹਾਰ ਕੀਤਾ ਜਾ ਰਿਹਾ ਹੈ ਲੈਂਡ ਪੂਲਿੰਗ ਸਕੀਮ ਵਾਪਸ ਹੋਣ ਤੇ। ਲੈਂਡ ਪੂਲਿੰਗ ਨੀਤੀ ਤੇ ਵਿਰੋਧੀਆਂ ਦੇ ਆਏ ਵੱਖੋ ਵੱਖ ਬਿਆਨ। ਤਾਂ ਬੀਤੇ ਦਿਨ ਤੋਂ ਜੋ ਲੈਂਡ ਪੂਲਿੰਗ ਵੱਡੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਤੇ ਵੱਡੇ ਪੱਧਰ ਤੇ ਰੋਸ ਪ੍ਰਦਰਸ਼ਨ ਵੀ ਕੀਤੇ ਜਾ ਰਹੇ ਆ, ਤਾਂ ਅਜਿਹੇ ਵਿੱਚ ਜਿਵੇਂ ਹੀ ਸਰਕਾਰ ਨੇ ਇਹ ਨੀਤੀ ਵਾਪਸ ਲਈ ਹੈ ਤਾਂ ਇਸ ਤੇ ਹੁਣ ਤੰਜ ਵੀ ਕੱਸੇ ਜਾ ਰਹੇ ਨੇ। ਤਾਂ ਸੁਖਬੀਰ ਸਿੰਘ ਬਾਦਲ ਦਾ ਇਸ ਤੇ ਵੱਡਾ ਬਿਆਨ ਸਾਹਮਣੇ ਆਇਆ, ਤਾਂ ਉੱਥੇ ਹੀ ਕਾਂਗਰਸ ਪਾਰਟੀ ਦੇ ਲੀਡਰਾਂ ਵੱਲੋਂ ਵੀ ਵੱਖ-ਵੱਖ ਬਿਆਨ ਸਾਹਮਣੇ ਆਏ ਨੇ। ਬੱਸ ਡਰਾਈਵਰ ਨੇ ਪਾਈ ਸਵਾਰੀਆਂ ਦੀ ਜਾਨ ਖਤਰੇ 'ਚ। ਤਾਂ ਅਕਸਰ ਅਸੀਂ ਦੇਖਦੇ ਹਾਂ ਕਿ ਬੱਸਾਂ ਵਿੱਚ ਵੱਡੇ ਹਾਦਸੇ ਵਾਪਰ ਜਾਂਦੇ ਆ ਤੇ ਕਈ ਜਾਨਾਂ ਜਿਹੜੀਆਂ ਅਜਾਈਂ ਚਲੀਆਂ ਜਾਂਦੀਆਂ, ਪਰ ਉੱਥੇ ਹੀ ਇੱਕ ਬੱਸ ਡਰਾਈਵਰ ਨੇ ਉਸ ਸਮੇਂ ਹੱਦਾਂ ਹੀ ਪਾਰ ਕਰ ਦਿੱਤੀਆਂ ਜਦੋਂ ਬੱਸ ਚਲਾਉਂਦੇ ਸਮੇਂ ਫੋਨ ਵੀ ਨਾਲ ਦੀ ਨਾਲ ਵਰਤਿਆ ਜਾ ਰਿਹਾ। ਤਾਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ ਤੇ ਉਧਰ ਡਿਪਾਰਟਮੈਂਟ ਵੱਲੋਂ ਵੀ ਇਸ ਡਰਾਈਵਰ ਤੇ ਕਾਰਵਾਈ ਕੀਤੀ ਗਈ ਹੈ। ਤਾਂ ਵਿਭਾਗੀ ਕਾਰਵਾਈ ਕਰਦਿਆਂ ਫਿਲਹਾਲ ਦੇ ਸਮੇਂ ਤੱਕ ਜਿਹੜੀ ਆ ਜਾਂਚ ਜਦੋਂ ਤੱਕ ਚੱਲੇਗੀ, ਉਦੋਂ ਤੱਕ ਬੱਸ ਡਰਾਈਵਰ ਦੇ ਡਰਾਈਵਰੀ ਕਰਨ ਤੇ ਰੋਕ ਲਗਾ ਦਿੱਤੀ ਗਈ ਹੈ। ਭਾਰੀ ਮੀਂਹ ਕਾਰਨ ਪਹਾੜਾਂ 'ਚ ਹੋਈ ਲੈਂਡਸਲਾਈਡਿੰਗ। ਤਾਂ ਅਕਸਰ ਅਸੀਂ ਦੇਖ ਰਹੇ ਹਾਂ ਕਿ ਲਗਾਤਾਰ ਮੀਂਹ ਪੈ ਰਿਹਾ, ਤਾਂ ਅਜਿਹੇ ਵਿੱਚ ਜ਼ਮੀਨ ਖਿਸਕਣ ਦੇ ਮਾਮਲੇ ਵੀ ਸਾਹਮਣੇ ਆ ਰਹੇ ਨੇ। ਤਾਂ ਪਹਾੜਾਂ ਵਿੱਚ ਲਗਾਤਾਰ ਮੀਂਹ ਪੈਣ ਕਾਰਨ ਕਾਫੀ ਵੱਡੇ ਹਾਦਸੇ ਵੀ ਵਾਪਰ ਰਹੇ ਆ। ਤਾਂ ਅੱਜ ਵੀ ਉਸ ਸਮੇਂ ਵੱਡਾ ਹਾਦਸਾ ਵਾਪਰ ਗਿਆ ਜਦੋਂ ਜ਼ਮੀਨ ਖਿਸਕ ਗਈ ਅਤੇ ਸੜਕ ਵੀ ਦੋਫਾੜ ਹੁੰਦੀ ਨਜ਼ਰ ਆਈ ਹੈ। ਸਤਲੁਜ ਦਰਿਆ 'ਚ ਰੁੜੇ 50 ਵਿਅਕਤੀ। ਤਾਂ ਉਸ ਸਮੇਂ ਵੱਡਾ ਹਾਦਸਾ ਵਾਪਰ ਗਿਆ ਜਦੋਂ ਇੱਕ ਬੇੜੇ ਰਾਹੀਂ ਸਤਲੁਜ ਦਰਿਆ ਪਾਰ ਕਰ ਰਹੇ ਸੀ ਵਿਅਕਤੀ, ਤਾਂ ਅਜਿਹੇ ਵਿੱਚ ਬੇੜੇ ਪਾਣੀ ਦਾ ਤੇਜ਼ ਵਹਾਅ ਹੋਣ ਕਾਰਨ ਪਾਣੀ ਵਿੱਚ ਰੁੜ ਜਾਂਦਾ ਹੈ ਤੇ 50 ਵਿਅਕਤੀ ਵੀ ਇਸ ਪਾਣੀ ਦੇ ਵਹਾਅ ਵਿੱਚ ਰੁੜਦੇ ਦਿਖਾਈ ਦਿੱਤੇ। ਤਾਂ ਮੌਕੇ ਤੇ ਨੌਜਵਾਨਾਂ ਨੇ ਦੂਜੀ ਬੇੜੀ ਲਿਆ ਕੇ ਇਹਨਾਂ ਜਿਹੜੇ 50 ਵਿਅਕਤੀ ਆ ਉਹਨਾਂ ਨੂੰ ਬਚਾਇਆ ਹੈ ਤੇ ਵੱਡਾ ਰਾਹਤ ਕਾਰਜ ਕੀਤਾ ਗਿਆ ਹੈ। ਅਮਰੀਕਾ ਨੇ ਚੀਨ ਨੂੰ ਦਿੱਤੀ ਵੱਡੀ ਰਾਹਤ। ਜਿੱਥੇ ਅਮਰੀਕਾ ਵੱਲੋਂ ਬਾਕੀ ਦੇਸ਼ਾਂ ਤੇ ਲਗਾਤਾਰ ਟੈਰਿਫ ਵਧਾਏ ਜਾ ਰਹੇ ਆ, ਤਾਂ ਉਧਰ ਚੀਨ ਨੂੰ ਵੱਡੀ ਰਾਹਤ ਦਿੱਤੀ ਹੈ। ਤਾਂ ਟੈਰਿਫ ਵਧਾਉਣ ਦੇ ਮਾਮਲੇ ਵਿੱਚ 90 ਦਿਨ ਦੇ ਲਈ ਫਿਲਹਾਲ ਰਾਸ਼ਟਰਪਤੀ ਟਰੰਪ ਨੇ ਚੀਨ ਨੂੰ ਰਾਹਤ ਦਿੰਦਿਆਂ ਜਿਹੜੀ ਆ ਰੋਕ ਲਗਾ ਦਿੱਤੀ ਹੈ। ਟੈਰਿਫ 90 ਦਿਨਾਂ ਤੱਕ ਫਿਲਹਾਲ ਨਹੀਂ ਲਗਾਇਆ ਜਾਏਗਾ। ਉਮਰ ਕੈਦ ਦੀ ਸਜ਼ਾ ਨੂੰ ਲੈ ਕੇ ਸੁਪਰੀਮ ਕੋਰਟ ਦਾ ਵੱਡਾ ਫੈਸਲਾ। ਤਾਂ ਉਮਰ ਕੈਦ ਨੂੰ ਲੈ ਕੇ ਵੱਡਾ ਫੈਸਲਾ ਸੁਣਾਇਆ ਗਿਆ ਕਿ ਜਿਹੜੇ ਦੋਸ਼ੀ ਉਮਰ ਕੈਦ ਆਪਣੀ ਪੂਰੀ ਕਰ ਚੁੱਕੇ ਨੇ ਉਹਨਾਂ ਨੂੰ ਰਿਹਾ ਕੀਤਾ ਜਾਵੇ। ਤਾਂ ਦੱਸ ਦਈਏ ਕਿ ਇੱਕ 2002 ਦਾ ਮਾਮਲਾ ਸੀਗਾ, ਉਸ ਮਾਮਲੇ ਦੀ ਸੁਣਵਾਈ ਕਰਦਿਆਂ ਅੱਜ ਸੁਪਰੀਮ ਕੋਰਟ ਨੇ ਬਾਕੀ ਰਾਜਾਂ ਦੇ ਗ੍ਰਹਿ ਵਿਭਾਗ ਦੇ ਸਕੱਤਰਾਂ ਨੂੰ ਜਿਹੜੇ ਆ ਨੋਟਿਸ ਜਾਰੀ ਕਰਕੇ ਜਾਣਕਾਰੀ ਮੰਗੀ ਹੈ ਕਿ ਤੁਹਾਡੇ ਰਾਜਾਂ 'ਚ ਦੱਸੋ ਕਿ ਕਿੰਨੇ ਲੋਕ ਆਪਣੀ ਸਜ਼ਾ ਪੂਰੀ ਕਰ ਚੁੱਕੇ ਆ ਤੇ ਉਹਨਾਂ ਨੂੰ ਕਿਉਂ ਨਹੀਂ ਰਿਹਾ ਕੀਤਾ ਗਿਆ। ਤਾਂ ਅਜਿਹੇ ਵਿੱਚ ਹੁਣ ਉਮਰ ਕੈਦ ਦੀ ਸਜ਼ਾ ਨੂੰ ਲੈ ਕੇ ਵੱਡਾ ਫੈਸਲਾ ਜਿਹੜਾ ਕੋਰਟ ਨੇ ਸੁਣਾਇਆ ਤੇ ਉੱਥੇ ਹੀ ਜੋ ਸੁਖਦੇਵ ਭਲਵਾਨ ਆ, ਉਸ ਨੂੰ ਵੀ ਰਿਹਾ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਨੇ। ਪੁਲਿਸ ਨੇ ਬਦਮਾਸ਼ਾਂ ਦਾ ਕੀਤਾ ਐਨਕਾਊਂਟਰ। ਤਾਂ ਕਪੂਰਥਲਾ ਦੇ ਸੁਲਤਾਨਪੁਰ ਲੋਧੀ 'ਚ ਉਸ ਸਮੇਂ ਪੁਲਿਸ ਨੇ ਇੱਕ ਬਦਮਾਸ਼ ਦਾ ਐਨਕਾਊਂਟਰ ਕਰ ਦਿੱਤਾ ਜਦੋਂ ਉਕਤ ਬਦਮਾਸ਼ ਨੇ ਪੁਲਿਸ ਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ। ਤਾਂ ਦੱਸਿਆ ਜਾ ਰਿਹਾ ਹੈ ਕਿ ਲਗਾਤਾਰ ਇਹ ਐਨਕਾਊਂਟਰ ਜਿਹੜੇ ਆ ਪੁਲਿਸ ਵੱਲੋਂ ਕੀਤੇ ਜਾ ਰਹੇ ਆ ਤੇ ਉੱਥੇ ਹੀ ਇਹ ਦੋਸ਼ੀ ਵੀ ਜਿਹੜਾ ਕਾਫੀ ਮਾਮਲਿਆਂ ਵਿੱਚ ਲੋੜੀਂਦਾ ਸੀ। ਤਾਂ ਉਧਰ ਜਦੋਂ ਪੁਲਿਸ ਵੱਲੋਂ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਕੁਝ ਜਿਹੜਾ ਇਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਸੀ, ਤਾਂ ਉੱਥੇ ਹੀ ਦੱਸਿਆ ਜਾ ਰਿਹਾ ਕਿ ਇਸ ਨੇ ਪੁਲਿਸ ਤੇ ਗੋਲੀ ਚਲਾ ਦਿੱਤੀ ਤੇ ਉਧਰ ਜਵਾਬੀ ਕਾਰਵਾਈ ਕਰਦਿਆਂ ਪੁਲਿਸ ਨੇ ਵੀ ਐਨਕਾਊਂਟਰ ਕੀਤਾ ਹੈ। ਬਿਆਸ ਦਰਿਆ ਕਾਰਨ ਲੋਕ ਛੱਡਣ ਲੱਗੇ ਆਪਣੇ ਘਰ। ਤਾਂ ਬਿਆਸ ਦਰਿਆ 'ਚ ਲਗਾਤਾਰ ਪਾਣੀ ਦਾ ਪੱਧਰ ਵਧਣ ਕਾਰਨ ਲੋਕਾਂ ਤੇ ਭਾਰੀ ਵਿਪਤਾ ਪਈ ਹੋਈ ਹੈ ਤੇ ਲੋਕਾਂ ਨੂੰ ਹੁਣ ਆਪਣੇ ਘਰ ਤੱਕ ਛੱਡਣੇ ਪੈ ਰਹੇ ਨੇ। ਤਾਂ ਇਹ ਹੁਸ਼ਿਆਰਪੁਰ ਏਰੀਏ 'ਚ ਕਾਫੀ ਪਾਣੀ ਦਾ ਪੱਧਰ ਜਿਹੜਾ ਬਿਆਸ ਦਰਿਆ 'ਚ ਵਧਣ ਕਾਰਨ ਲੋਕਾਂ ਦੇ ਘਰਾਂ ਵਿੱਚ ਪਾਣੀ ਵੜ ਗਿਆ ਹੈ ਤੇ ਅਜਿਹੇ ਵਿੱਚ ਘਰਾਂ ਤੋਂ ਹੁਣ ਲੋਕ ਜਿਹੜੇ ਆ ਬਾਹਰ ਨਿਕਲ ਰਹੇ ਨੇ ਤੇ ਆਪਣੇ ਘਰ ਛੱਡਦੇ ਹੋਏ ਨਜ਼ਰ ਆ ਰਹੇ ਨੇ। GianiHarpreetSingh ਦੀ ਪ੍ਰਧਾਨਗੀ ਤੇ ਖੜੇ ਹੋਏ ਸਵਾਲ। ਤਾਂ ਬੀਤੇ ਕੱਲ ਜਿਵੇਂ ਹੀ GianiHarpreetSingh ਨੂੰ ShiromaniAkaliDal ਦਾ ਪ੍ਰਧਾਨ ਚੁਣਿਆ ਗਿਆ ਤਾਂ ਉਧਰ ਇਹਨਾਂ ਦੀ ਪ੍ਰਧਾਨਗੀ ਤੇ ਹੁਣ ਵੱਡੇ ਸਵਾਲ ਵੀ ਖੜੇ ਕਰ ਦਿੱਤੇ ਆ। ਤਾਂ ਡਾਕਟਰ ਦਲਜੀਤ ਚੀਮਾ ਨੇ ਕਈ ਜਿਹੜੇ ਆ ਸਵਾਲ ਖੜੇ ਕੀਤੇ ਆ ਤੇ ਅਹਿਮ ਪ੍ਰੈਸ ਕਾਨਫਰੰਸ ਕਰਕੇ ਅਹਿਮ ਜਿਹੜੇ ਆ ਉਹ ਖੁਲਾਸੇ ਵੀ ਕਰਦੇ ਨਜ਼ਰ ਆਏ ਆ। ਹਾਲਾਂਕਿ ਇਸ ਵਿੱਚ ਦੇਖਣਾ ਹੋਏਗਾ ਕਿ ਇਹਨਾਂ ਸਵਾਲਾਂ 'ਚ ਕਿੰਨਾ ਕੁ ਦਮ ਹੈ, ਕੀ ਕੁਝ ਜਿਹੜੇ ਆ ਸਵਾਲ ਜਿਹੜੇ ਆ ਉਹ ਸਹੀ ਠਹਿਰਦੇ ਨੇ, ਉਹ ਆਉਣ ਵਾਲਾ ਸਮਾਂ ਦੱਸੇਗਾ। ਪਰ ਕਿਤੇ ਨਾ ਕਿਤੇ GianiHarpreetSingh ਦੀ ਪ੍ਰਧਾਨਗੀ ਤੇ ਸਵਾਲ ਵੀ ਖੜੇ ਹੋ ਰਹੇ ਨੇ। ਇਹ ਸਨ ਅੱਜ ਦੀਆਂ 10 ਵੱਡੀਆਂ ਖਬਰਾਂ। ਅਜਿਹੀਆਂ ਹੀ ਹੋਰ ਵੱਡੀਆਂ ਖਬਰਾਂ ਨਾਲ ਮੁੜ ਤੋਂ ਜੁੜਾਂਗੇ, ਬਣੇ ਰਹੋ NRI TV ਨਾਲ।